ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦੇਖੋ, ਮੈਂ ਧੀਆਂ ਦੀ ਕਹਾਣੀ ਸੁਣਾਉਂਦੀ ਹਾਂ। ਧੀ ਦੇਖ ਲੈ, ਧੀ ਕਿੰਨਾ ਮਾਂ ਪਿਓ ਦਾ ਕਰਦੀ ਆ। ਧੀ ਜਿੱਦੇ ਹੁੰਦੀ ਹੈ, ਉਹਦੇ ਵੀ ਕਹਿੰਦੇ ਆ, ਓਹੋ ਧੀ ਹੋ ਗਈ। ਜਿੱਦੇ ਧੀ ਜਨਮ ਲੈ ਲੇ, ਮਾਂ ਪਿਓ ਅਤੇ ਦਾਦਾ ਦਾਦੀ ਵੀ ਪਰੇਸ਼ਾਨ ਹੁੰਦੇ ਆ ਵੀ ਸਾਡੇ ਧੀ ਹੋ ਗਈ। ਅਤੇ ਆਂਢੀ ਗੁਆਂਢੀ ਵੀ ਕਹਿੰਦੇ ਆ ਆ ਕੇ, ਓਹੋ ਤੁਹਾਡੇ ਧੀ ਹੋ ਗਈ। ਧੀ ਕਿੰਨਾ ਕਰਦੀ ਹੈ ਮਾਂ ਦਾ ਵੀ ਅਤੇ ਪਿਓ ਦਾ ਵੀ ਅਤੇ ਭਰਾ ਦਾ ਵੀ। ਭੈਣ ਭਰਾ ਦੀ ਕਿੰਨੀ ਸੁੱਖ ਮੰਗਦੀ ਹੈ। ਭਰਾ ਭਾਵੇਂ ਕਿੰਨਾ ਹੀ ਮਾੜਾ ਹੋਵੇ, ਭੈਣ ਤਾਂ ਵੀ ਭਰਾ ਦੀ ਸੁੱਖ ਮੰਗਦੀ ਹੈ। ਅਤੇ ਦੇਖ ਲੈ, ਧੀਆਂ ਦਾ ਕਿਤੇ ਘਰ ਨਹੀਂ ਵੱਸਦਾ। ਧੀ ਨੂੰ ਕਹਿ ਦਿੰਦੇ ਆ, ਤੂੰ ਤਾਂ ਬੇਗਾਨੇ ਘਰੇ ਜਾਣਾ, ਤੂੰ ਕੰਮ ਜਿੰਨਾ ਕੁ ਕਰਨਾ ਕਰ ਲੈ, ਤੈਂ ਤਾਂ ਬੇਗਾਨੇ ਘਰੇ ਜਾਣਾ, ਰੂੜੀ ਦਾ ਕੂੜਾ ਰੂੜੀ 'ਤੇ ਹੀ ਸਿੱਟਣਾ। ਜਦੋਂ ਧੀ ਬੇਗਾਨੇ ਘਰੇ ਵਗ ਜਾਂਦੀ ਹੈ, ਉੱਥੋਂ ਵੀ ਸੱਸ ਕਹਿ ਦਿੰਦੀ ਹੈ, ਤੇਰਾ ਕਿਹੜਾ ਇਹ ਘਰ ਹੈ। ਉੱਥੇ ਵੀ ਵਿਚਾਰੀ ਪਰੇਸ਼ਾਨ ਰਹਿੰਦੀ ਹੈ, ਪੇਕਿਆਂ ਦੇ ਘਰੇ ਵੀ ਪਰੇਸ਼ਾਨ ਰਹਿੰਦੀ ਹੈ। ਧੀ ਦਾ ਕਿਤੇ ਘਰ ਨਹੀਂ ਵੱਸਦਾ। ਧੀ ਸਾਰਿਆਂ ਨਾਲੋਂ ਵੱਧ ਕੰਮ ਕਰਦੀ ਹੈ। ਇਹ ਔਰਤ ਨੂੰ ਪਤਾ ਨਹੀਂ ਕਿਉਂ ਮਾੜਾ ਆਖਿਆ ਜਾਂਦਾ ਹੈ। ਇਹ ਔਰਤ ਇੰਨਾ ਕੰਮ ਕਰਦੀ ਹੈ, ਔਰਤ ਦੇ ਕੁੱਖੋਂ ਮਹਾਂਪੁਰਸ਼, ਰਿਖੀ ਮੁਨੀ ਵੀ ਜਨਮ ਲੈਂਦੇ ਹੈ। ਔਰਤ ਨੂੰ ਆਖਿਆ ਜਾਂਦਾ ਅਖੇ ਇਹਨੂੰ ਮੱਤ ਘੱਟ ਹੈ। ਮੱਤ ਤਾਂ ਔਰਤ ਨੂੰ ਬਹੁਤ ਹੁੰਦੀ ਹੈ। ਬੱਚੇ ਨੂੰ ਕਿੰਨਾ ਸਾਂਭਦੀ ਹੈ, ਜੇ ਪਾਲਦੀ ਹੈ, ਪਲੋਸਦੀ ਹੈ, ਨੌਜਵਾਨ ਕਰਦੀ ਹੈ ਅਤੇ ਉਹਨੂੰ ਉਹਦੇ ਪੈਰਾਂ 'ਤੇ ਖੜ੍ਹਾ ਕਰਦੀ ਹੈ। ਪਿਓ ਦਾ ਨਹੀਂ ਇੰਨਾ ਸਾਥ ਹੁੰਦਾ ਜਿੰਨਾ ਬੱਚੇ ਨੂੰ ਮਾਂ ਦਾ ਸਾਥ ਹੁੰਦਾ। ਮਾਂ ਕਿੰਨੇ ਲਾਡ ਲਡਾਉਂਦੀ ਹੈ, ਪਰ ਮਾਂ ਨੂੰ ਫਿਰ ਵੀ ਮਾੜਾ ਸਮਝਿਆ ਜਾਂਦਾ। ਪਿਓ ਭਾਵੇਂ ਦੀ ਕੋਈ ਕੰਮ ਨਾ ਕਰੇ, ਪਿਓ ਨੂੰ ਨੂੰਹ ਵੀ ਚੰਗਾ ਸਮਝਦੀ ਹੈ ਅਤੇ ਪਿਓ ਨੂੰ ਪੁੱਤ ਵੀ ਚੰਗਾ ਸਮਝਦੇ ਨਾ। ਅਤੇ ਮਾਂ ਨੂੰ ਕਦੇ ਵੀ ਐਂ ਨਹੀਂ ਕਹਿੰਦੇ ਵੀ ਸਾਡੀ ਮਾਂ ਨੇ ਚੰਗਾ ਕਰਿਆ। ਅਤੇ ਜੇ ਕੋਈ ਜਿਹੜੇ ਮਹਾਂਪੁਰਸ਼ ਹੁੰਦੇ ਆ, ਰਿਖੀ ਮੁਨੀ ਹੁੰਦੇ ਆ, ਉਹ ਮਾਂ ਦੀ ਪਰਖ ਜ਼ਰੂਰ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਜੇ ਕੋਈ ਗਲਤੀ ਹੋ ਗਈ ਬੋਲਦੀ ਤੋਂ ਤਾਂ ਭੁੱਲ ਚੁੱਕ ਮਾਫ ਕਰਨਾ। ਅੱਗੇ ਵਾਸਤੇ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਨੇ ਅਤੇ ਮੇਰੀ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬਰ ਵਧਾਉਣੇ। ਮੈਂ ਇਹੀ ਹੱਥ ਬੰਨ੍ਹ ਕੇ ਭੈਣਾਂ ਨੂੰ ਬੇਨਤੀ ਕਰਦੀ ਹਾਂ ਵੀ ਮੇਰੀ ਜ਼ਰੂਰ ਹੈਲਪ ਕਰਨੀ।